ਰੰਗ ਸਾਂਵਲਾ ਸਾਂਵਲਾ, ਮੁੰਡਾ ਪਾਪਾ ਤੇਰਾ ਮੂੰਹ ਕਰੇ।
ਅਗਲੇ ਦਿਨ ਸਵੇਰੇ ਹਰਲੀਨ ਨੇ ਕਾਲੇ ਨੂੰ ਜਲਦੀ ਉਠਾ ਕੇ ਇੱਕ ਵਾਰੀ ਦੁਬਾਰਾ ਸਾਰੀ ਰਿਵੀਜ਼ਨ ਕਰਵਾਈ। ਫਿਰ ਉਸ ਨੂੰ ਨਹਾ ਧੋ ਕੇ ਤਿਆਰ ਹੋਣ ਲਈ ਕਹਿ ਦਿੱਤਾ ਤੇ ਆਪ ਵੀ ਤਿਆਰ ਹੋ ਗਈ ਉਸ ਦੇ ਨਾਲ ਜਾਣ ਲਈ। ਜਦ ਤੱਕ ਉਹ ਤਿਆਰ ਹੋ ਕੇ ਆਇਆ, ਉਦੋਂ ਤੱਕ ਕਿਰਨ ਭਾਬੀ ਦੋਨਾਂ ਲਈ ਗਰਮਾ ਗਰਮ ਪਰੌਂਠੇ ਬਣਾ ਕੇ ਲੈ ਆਈ ਤੇ ਪਹਿਲਾਂ ਉਹਨਾਂ ਦੋਨਾਂ ਨੂੰ ਬੈਠ ਕੇ ਖਾਣ ਨੂੰ ਕਿਹਾ। ਪ੍ਰੀਖਿਆ ਸਥਾਨ ਵੀ ਦੂਰ ਹੋਣ ਕਾਰਨ ਉਹਨਾਂ ਨੇ ਘਰੋਂ ਜਲਦੀ ਨਿਕਲਣਾ ਸੀ, ਸੋ ਕਿਰਨ ਭਾਬੀ ਨੇ ਹਰਲੀਨ ਨੂੰ ਕਾਰ ਦੀ ਚਾਬੀ ਦਿੰਦੇ ਹੋਏ ਕਿਹਾ, ਤੇਰੇ ਭਾਜੀ ਨੇ ਗੱਡੀ 'ਚ ਜਾਣ ਲਈ ਕਿਹਾ, ਧਿਆਨ ਨਾਲ ਜਾਣਾ ਦੋਵੇਂ। ਕਾਲੇ ਨੂੰ ਦਹੀਂ ਖਵਾ ਕੇ ਮੂੰਹ ਮਿੱਠਾ ਕਰਵਾਇਆ। ਇੰਨੇ ਨੂੰ ਗੁਰਨਾਮ ਤੇ ਹਰਨਾਮ ਭਾਜੀ ਵੀ ਉਹਨਾਂ ਦੇ ਕਮਰੇ 'ਚ ਆ ਗਏ। ਉਹਨਾਂ ਨੇ ਕਾਲੇ ਨੂੰ ਸ਼ਾਬਾਸ਼ੀ ਦਿੱਤੀ ਤੇ ਧਿਆਨ ਨਾਲ ਟੈਸਟ ਦੇ ਕੇ ਆਉਣ ਲਈ ਕਿਹਾ। ਫਿਰ ਉਹ ਦੋਵੇਂ ਚਰਨੋਂ ਭਾਬੀ ਕੋਲ ਰਸੋਈ 'ਚ ਚਲੇ ਗਏ। ਜਦ ਉਹ ਅੰਦਰ ਆਏ, ਅਣਮਣੇ ਜਿਹੇ ਮਨ ਨਾਲ ਦੋਨਾਂ ਨੂੰ ਆਸ਼ੀਰਵਾਦ ਦਿੱਤਾ। ਹਰਲੀਨ ਦੇ ਜੀਨ ਟੌਪ ਪਾਇਆ ਦੇਖ ਕੇ ਚਰਨੋਂ ਕਹਿਣ ਲੱਗੀ, ਨਾ ਕੱਪੜੇ ਤਾਂ ਘੱਟੋ ਘੱਟ ਚੱਜ ਦੇ ਪਾ ਲੈਣੇ ਸੀ, ਲੋਕ ਤਾਂ ਪਹਿਲਾਂ ਹੀ ਮਾਣ, ਉੱਤੋਂ ਹੋਰ ਗੱਲਾਂ ਕਰਨਗੇ, ਅੱਖਾਂ ਪਾੜ ਪਾੜ ਕੇ ਦੇਖਣਗੇ ਉਹ ਅਲੱਗ। ਹਰਲੀਨ, ਸੌਰੀ ਭਾਬੀ ਜੀ, ਉਹ ਕਾਹਲੀ 'ਚ ਕੁਝ ਲੱਭਿਆ ਨਹੀਂ ਪਾਉਣ ਨੂੰ, ਜੋ ਮਿਲਿਆ ਮੈਂ ਫਿਰ ਪਾ ਲਿਆ, ਮੈਂ ਅਗਲੀ ਵਾਰੀ ਤੋਂ ਖਿਆਲ ਰੱਖੂੰ। ਚੰਗਾ ਜੀ, ਹੁਣ ਅਸੀਂ ਚੱਲਦੇ ਹਾਂ। ਇੰਨਾ ਆਖ ਉਹ ਦੋਵੇਂ ਬਾਹਰ ਨੂੰ ਚੱਲ ਪਏ। ਹਰਲੀਨ ਤੇ ਕਾਲਾ ਗੱਡੀ 'ਚ ਬੈਠੇ ਤੇ ਚੱਲ ਪਏ। ਟੈਸਟ ਸ਼ੁਰੂ ਤੋਂ ਅੱਧਾ ਘੰਟਾ ਪਹਿਲਾਂ ਹੀ ਦੋਵੇਂ ਪ੍ਰੀਖਿਆ ਕੇਂਦਰ ਤੇ ਪਹੁੰਚੇ। ਹਰਲੀਨ, ਦੇਖੋ ਕੁਲਵੀਰ, ਐਗਜ਼ਾਮ ਬਿਨਾਂ ਕਿਸੇ ਤਣਾਅ ਤੇ ਦੇਣਾ, ਓਕੇ? ਜੋ ਸਵਾਲ ਤੁਹਾਨੂੰ ਆਉਂਦੇ ਉਹ ਪਹਿਲਾਂ ਹੱਲ ਕਰਨਾ ਤੇ ਜਿੰਨਾ ਬਾਰੇ ਥੋੜਾ ਬਹੁਤਾ ਡਾਊਟ ਹੋਵੇ ਉਹ ਬਾਅਦ 'ਚ ਕਰਨਾ, ਕਾਹਲੀ ਨਹੀਂ ਕਰਨੀ, ਠੀਕ ਹੈ? ਫਿਰ ਉਸ ਨੂੰ ਗਲ ਨਾਲ ਲਾ ਕੇ ਪਿਆਰ ਨਾਲ ਕਹਿਣ ਲੱਗੀ, do your best ਬੁੱਗੇ, ਚਲੋ ਹੁਣ ਜਾਓ ਅੰਦਰ, ਬਾਬਾ ਜੀ ਸਭ ਸਹੀ ਕਰਨਗੇ। ਉਸ ਨੂੰ ਉਸ ਦਾ ਐਡਮਿਸ਼ਨ ਕਾਰਡ ਫੜਾਉਂਦੇ ਹੋਏ ਕਹਿਣ ਲੱਗੀ। ਕਾਲਾ ਐਡਮਿਸ਼ਨ ਕਾਰਡ ਲੈ ਕੇ ਅੰਦਰ ਚਲਾ ਗਿਆ ਤੇ ਸਭ ਤੋਂ ਉਹਨਾਂ ਨੇ ਫੋਨ ਲੈ ਕੇ ਜਮ੍ਹਾਂ ਕਰਵਾ ਲਏ ਗਏ। ਫਿਰ ਉਹ ਜਾ ਕੇ ਆਪਣੀ ਸੀਟ ਤੇ ਬੈਠ ਗਿਆ। ਹਰਲੀਨ ਬਾਹਰ ਗੱਡੀ 'ਚ ਹੀ ਬੈਠੀ ਰਹੀ। ਕੁਝ ਦੇਰ ਸਭ ਨੂੰ ਪੇਪਰ ਵੰਡੇ ਗਏ ਤੇ ਕਾਲੇ ਨੇ ਰੱਬ ਨੂੰ ਯਾਦ ਕੀਤਾ ਤੇ ਪ੍ਰਸ਼ਨ ਪੱਤਰ ਖੋਲ੍ਹਿਆ, ਪੜ੍ਹਨਾ ਸ਼ੁਰੂ ਕੀਤਾ ਤੇ ਕੁਝ ਦੇਰ ਬਾਅਦ ਲਿਖਣਾ ਸ਼ੁਰੂ ਕਰ ਦਿੱਤਾ। ਐਗਜ਼ਾਮੀਨਰ ਵਾਰ-ਵਾਰ ਗੇੜੇ ਮਾਰ ਰਹੇ ਸੀ ਤੇ ਸਾਰੇ ਆਪਣਾ ਪੇਪਰ ਹੱਲ ਕਰਨ 'ਚ ਲੱਗੇ ਹੋਏ ਸਨ। ਸਮੇਂ ਬੀਤਦਾ ਗਿਆ। ਕਾਲੇ ਨੇ ਪਹਿਲਾਂ ਸੌਖੇ ਸਵਾਲ ਹੱਲ ਕੀਤੇ, ਫਿਰ ਬਾਕੀ ਦੇ ਕੀਤੇ। ਟਾਈਮ ਵੀ ਪੂਰਾ ਹੋਣ ਵਾਲਾ ਸੀ। ਸਭ ਨੂੰ ਜਲਦੀ ਨਾਲ ਪੇਪਰ ਖਤਮ ਕਰਨ ਲਈ ਕਿਹਾ ਜਾ ਰਿਹਾ ਸੀ। ਫਿਰ ਘੰਟੀ ਵੱਜੀ ਤੇ ਪੇਪਰ ਦਾ ਟਾਈਮ ਹੋ ਗਿਆ। ਆ ਕੇ ਐਗਜ਼ਾਮੀਨਰ ਨੇ ਸਭ ਤੋਂ ਇੱਕ ਇੱਕ ਕਰਕੇ ਆਨਸਰ ਸ਼ੀਟ ਫੜਨੀ ਸ਼ੁਰੂ ਕਰ ਦਿੱਤੀ ਤੇ ਫਿਰ ਸਭ ਨੂੰ ਲਾਈਨ ਵਾਈਜ਼ ਬਾਹਰ ਜਾਣ ਲਈ ਕਿਹਾ ਗਿਆ। ਕਾਲਾ ਜਦ ਬਾਹਰ ਆਇਆ ਤਾਂ ਹਰਲੀਨ ਪਹਿਲਾਂ ਹੀ ਉਸਦਾ ਇੰਤਜ਼ਾਰ ਕਰ ਰਹੀ ਸੀ। ਕਾਲਾ ਭੱਜ ਕੇ ਆਇਆ ਤੇ ਘੁੱਟ ਕੇ ਹਰਲੀਨ ਨੂੰ ਗਲ ਨਾਲ ਲਾ ਲਿਆ। ਕਿੰਨਾ ਚਿਰ ਉਹ ਐਵੇਂ ਹੀ ਇੱਕ ਦੂਜੇ ਦੇ ਗਲ ਲੱਗੇ ਰਹੇ। ਫਿਰ ਹਰਲੀਨ ਕਹਿਣ ਲੱਗੀ, ਕੀ ਹੋਇਆ, ਗੱਲ ਤਾਂ ਦੱਸੋ, ਇੰਨਾ ਖੁਸ਼ ਕਿਉਂ, ਪੇਪਰ ਕਿਵੇਂ ਹੋਇਆ? ਕਾਲਾ, ਮੇਰਾ ਪੇਪਰ ਬਹੁਤ ਵਧੀਆ ਹੋਇਆ, ਜੋ ਤੁਸੀਂ ਪੜ੍ਹਾਇਆ ਸੀ ਜ਼ਿਆਦਾਤਰ ਤਾਂ ਪੇਪਰ ਵਿੱਚ ਉਹੀ ਆਇਆ ਸੀ, ਮੈਂ ਸਾਰਾ ਹੱਲ ਕਰ ਦਿੱਤਾ। ਅੱਜ ਤਾਂ ਮੈਨੂੰ ਵੀ ਯਕੀਨ ਹੋ ਗਿਆ ਖੁਦ ਤੇ ਕਿ ਮੈਂ ਵੀ ਕੁਝ ਕਰ ਸਕਦਾ ਹਾਂ। ਹਰਲੀਨ, ਸੱਚੀ? ਚਲੋ ਇਹ ਤਾਂ ਬਹੁਤ ਵਧੀਆ ਗੱਲ ਹੈ, ਰੱਬ ਕਰਕੇ ਹੁਣ ਜਲਦੀ ਨਾਲ ਰਿਜ਼ਲਟ ਵੀ ਆ ਜਾਏ। ਚਲੋ ਫਿਰ ਹੁਣ ਘਰ ਨੂੰ ਚੱਲੀਏ। ਤੇ ਉਸਦਾ ਹੱਥ ਫੜ ਕੇ ਉਹ ਦੋਵੇਂ ਗੱਡੀ ਵੱਲ ਨੂੰ ਚੱਲ ਪਏ।
ਫਿਰ ਉਹ ਘਰ ਆ ਗਏ ਤੇ ਘਰ ਆ ਕੇ ਸਭ ਨੂੰ ਦੱਸਿਆ ਕਿ ਕਾਲੇ ਦਾ ਪੇਪਰ ਬਹੁਤ ਵਧੀਆ ਹੋਇਆ ਹੈ। ਇਹ ਗੱਲ ਸੁਣ ਕੇ ਸਾਰੇ ਬਹੁਤ ਖੁਸ਼ ਹੋਏ। ਅੱਜ ਹਰਲੀਨ ਨੇ ਮਿੱਠੀਆਂ ਰੋਟੀਆਂ ਬਣਾਉਣ ਦੀ ਰਸਮ ਕਰਨੀ ਸੀ ਤੇ ਉਸਨੇ ਮਿੱਠੀਆਂ ਰੋਟੀਆਂ ਬਣਾਈਆਂ ਤੇ ਸਭ ਨੂੰ ਖਵਾਈਆਂ। ਕੁਝ ਦਿਨਾਂ ਬਾਅਦ ਸਵੇਰੇ ਕਿਰਨ ਭਾਬੀ ਨੇ ਹਰਲੀਨ ਨੂੰ ਕਾਲੇ ਦੇ ਪਾਸ ਹੋਣ ਦੀ ਖੁਸ਼ਖਬਰੀ ਸੁਣਾਈ ਤਾਂ ਹਰਲੀਨ ਇਹ ਸੁਣ ਕੇ ਬਹੁਤ ਖੁਸ਼ ਹੋਈ, ਪਰ ਭਾਬੀ ਨੇ ਹਾਲੇ ਇਸ ਬਾਰੇ ਕਾਲੇ ਨੂੰ ਕੁਝ ਵੀ ਨਾ ਦੱਸਣ ਬਾਰੇ ਕਿਹਾ। ਦੁਪਹਿਰ ਨੂੰ ਉਹ ਦੋਵੇਂ ਡੱਬਾ ਲੈ ਕੇ ਘਰ ਆ ਗਏ ਤੇ ਪਹਿਲਾਂ ਹਰਨਾਮ ਦਾ ਮੂੰਹ ਮਿੱਠਾ ਕਰਾਇਆ ਤੇ ਦੱਸਿਆ ਕਿ ਕਾਲਾ ਟੈਸਟ 'ਚੋਂ ਪਾਸ ਹੋ ਗਿਆ ਤੇ ਚਰਨੋਂ ਭਾਬੀ ਦਾ ਵੀ। ਫਿਰ ਉਹ ਸਾਰੇ ਕਾਲੇ ਦੇ ਕਮਰੇ 'ਚ ਗਏ। ਕਾਲਾ, ਵੀਰੇ ਤੁਸੀਂ ਸਾਰੇ ਇਕੱਠੇ ਏਦਾਂ ਕੀ ਹੋਇਆ, ਸਭ ਸੁੱਖ ਤਾਂ ਹੈ ਨਾ? ਹਰਨਾਮ, ਸਭ ਕੁਝ ਠੀਕ ਆ। ਕਾਲੇ, ਪਹਿਲਾਂ ਮੂੰਹ ਮਿੱਠਾ ਕਰ, ਕਹਿ ਕੇ ਬਰਫੀ ਦਾ ਪੀਸ ਉਹਦੇ ਮੂੰਹ ਵਿੱਚ ਪਾ ਦਿੱਤਾ ਤੇ ਕਿਹਾ, ਉਹ ਤੂੰ ਪਾਸ ਹੋ ਗਿਆ ਪੇਪਰ 'ਚੋਂ। ਕਾਲਾ, ਸੱਚੀ? ਹਰਲੀਨ, ਹਾਂਜੀ, ਤੇ ਬਰਫੀ ਚੱਕ ਕੇ ਇੱਕ ਹੋਰ ਪੀਸ ਉਹਦੇ ਮੂੰਹ 'ਚ ਪਾ ਦਿੱਤੀ ਤੇ ਕਹਿਣ ਲੱਗੀ, ਬਹੁਤ ਬਹੁਤ ਵਧਾਈਆਂ ਕੁਲਵੀਰ ਜੀ। ਚਰਨੋਂ, ਗੁਰਨਾਮ ਤੇ ਕਿਰਨ ਨੇ ਵੀ ਉਸਦਾ ਮੂੰਹ ਮਿੱਠਾ ਕਰਵਾਇਆ। ਅੱਜ ਸਾਰੇ ਬਹੁਤ ਖੁਸ਼ ਸਨ, ਖਾਸ ਕਰ ਹਰਲੀਨ, ਉਸਦੀ ਕੀਤੀ ਇੰਨੀ ਮਿਹਨਤ ਸਫਲ ਜੋ ਹੋ ਗਈ ਸੀ। ਫਿਰ ਸਾਰੇ ਜਾਣੇ ਮਿਲ ਕੇ ਬੈਠ ਕੇ ਗੱਪਾਂ ਮਾਰਦੇ ਰਹੇ ਤੇ ਅੱਜ ਦੁਪਹਿਰ ਦਾ ਖਾਣਾ ਹਰਲੀਨ ਨੇ ਆਪ ਬਣਾਇਆ ਤੇ ਸਭ ਕੁਝ ਕਾਲੇ ਦੀ ਪਸੰਦ ਦਾ ਬਣਾਇਆ ਤੇ ਸਭ ਨੇ ਖਾਣੇ ਦੀ ਬਹੁਤ ਤਾਰੀਫ ਕੀਤੀ। ਸ਼ਾਮ ਨੂੰ ਗੁਰਨਾਮ ਤੇ ਕਿਰਨ ਵੀ ਆਪਣੇ ਘਰ ਨੂੰ ਵਾਪਸ ਮੁੜ ਗਏ ਤੇ ਜਾਣ ਤੋਂ ਪਹਿਲਾਂ ਗੁਰਨਾਮ ਕਾਲੇ ਕੋਲ ਆਇਆ ਤੇ ਕਹਿਣ ਲੱਗਾ, ਮੈਂ ਕੁਝ ਦਿਨਾਂ ਤੱਕ ਤੈਨੂੰ ਫੋਨ ਕਰਾਂਗਾ ਅੱਗੇ ਦਾ ਸਭ ਪਤਾ ਕਰਕੇ। ਠੀਕ, ਚੰਗਾ ਫਿਰ ਮਿਲਦੇ ਆਂ। ਜਾਣ ਲੱਗੇ ਕਿਰਨ ਨੇ ਕਾਲੇ ਨੂੰ ਮੱਲੋ ਮੱਲੀ ਕੁਝ ਪੈਸੇ ਫੜਾ ਦਿੱਤੇ ਕਿ ਪਾਸ ਹੋਇਆ, ਉਸ ਖੁਸ਼ੀ ਵਿੱਚ ਸਾਡੇ ਦੋਵਾਂ ਵੱਲੋਂ ਪਿਆਰ ਆ, ਇਹ ਰੱਖ ਲਾ। ਅੱਜ ਘਰ ਵਿੱਚ ਸਾਰੇ ਬਹੁਤ ਖੁਸ਼ ਸਨ, ਪਰ ਚਰਨੋਂ ਕੁਝ ਖਾਸ ਖੁਸ਼ ਨਹੀਂ ਸੀ। ਕਾਲੇ ਦੇ ਵਿਆਹ ਪਿੱਛੋਂ ਡੰਗਰਾਂ ਦਾ ਸਾਰਾ ਕੰਮ ਉਹਦੇ ਜਿੰਮੇ ਜੋ ਆ ਗਿਆ ਸੀ ਤੇ ਕਾਲੇ ਨੂੰ ਘਰ ਵਿਹਲਾ ਘੁੰਮਦਾ ਦੇਖ ਕੇ ਉਹ ਅੰਦਰੋਂ ਅੰਦਰੀ ਬੁੜਬੁੜ ਕਰਦੀ ਰਹਿੰਦੀ, ਪਰ ਹਰਨਾਮ ਤੋਂ ਡਰਦੀ ਹੋਈ ਕੁਝ ਕਹਿੰਦੀ ਨਹੀਂ ਸੀ। ਅਗਲੇ ਦਿਨ ਉਹ ਸਵੇਰੇ ਧਾਰਾਂ ਕੱਢਣ ਗਈ ਤਾਂ ਜਦੋਂ ਧਾਰ ਕੱਢ ਰਹੀ ਸੀ ਤਾਂ ਮੱਝ ਨੇ ਲੱਤ ਮਾਰ ਕੇ ਦੁੱਧ ਵਾਲੀ ਬਾਲਟੀ ਡੋਲ੍ਹ ਦਿੱਤੀ। ਇਸ ਤੇ ਗੁੱਸੇ 'ਚ ਆ ਕੇ ਉਸਨੂੰ ਮੱਝ ਨੂੰ ਕੁੱਟਣ ਲੱਗ ਪਈ ਤੇ ਫਿਰ ਬੁੜਬੁੜ ਕਰਦੀ ਹੋਈ ਘਰ ਆ ਕੇ ਕਾਲੇ ਦੇ ਕਮਰੇ ਦਾ ਦਰਵਾਜ਼ਾ ਭੰਨਣ ਲੱਗ ਪਈ। ਹਰਲੀਨ ਉੱਠ ਕੇ ਆਈ ਤਾਂ ਉਸਨੇ ਦਰਵਾਜ਼ਾ ਖੋਲ੍ਹਿਆ ਤਾਂ ਚਰਨੋਂ ਕਹਿਣ ਲੱਗੀ, ਚਰਨੋਂ, ਕਾਲਾ ਕਿੱਥੇ ਆ? ਹਰਲੀਨ, ਭਾਬੀ ਉਹ ਤਾਂ ਸੁੱਤੇ ਪਏ ਨੇ। ਚਰਨੋਂ, ਲੈ ਸੌਣ ਨੂੰ ਇਹ ਬਹੁਤ ਗਾਹਾਂ, ਰਾਤੀ ਠੀਕਰੀ ਪਹਿਰੇ ਤੇ ਗਿਆ ਸੀ। ਆਪ ਹੀ ਬਾਲਟੀ ਆ ਕੇ ਉਹਦੇ ਮੂਹਰੇ ਬਾਲਟੀ ਸੁੱਟ ਦਿੱਤੀ। ਜਾ ਕੇ ਉਸਨੂੰ ਕਹਿ ਕੇ ਬੰਦੇ ਦਾ ਪੁੱਤ ਬਣ ਕੇ ਧਾਰਾਂ ਕੱਢੇ, ਮੇਰੇ ਤੇ ਹੁੰਦੇ ਇਹ ਡੰਗਰਾਂ ਵਾਲੇ ਕੰਮ ਹੁਣ ਹੋਰ। ਬਾਹਰ ਰੌਲਾ ਪੈਂਦਾ ਸੁਣ ਹਰਨਾਮ ਅੰਦਰੋਂ ਬਾਹਰ ਆਇਆ ਤਾਂ ਚਰਨੋਂ ਉੱਥੇ ਚਲੀ ਗਈ ਸੀ ਤੇ ਹਰਲੀਨ ਅੱਖਾਂ ਪੂੰਝਦੀ ਹੋਈ ਹਰਨਾਮ ਨੂੰ ਦੇਖ ਅੰਦਰ ਵੜ ਗਈ। ਉਸਨੇ ਜਾ ਕੇ ਕਾਲੇ ਨੂੰ ਉਠਾਇਆ ਤੇ ਕਿਹਾ ਕਿ ਭਾਬੀ ਦੀ ਤਬੀਅਤ ਕੁਝ ਠੀਕ ਨਹੀਂ ਹੈ, ਤੁਸੀਂ ਜਾ ਕੇ ਧਾਰਾਂ ਕੱਢ ਆਓ ਅੱਜ। ਕਾਲਾ ਫਿਰ ਉੱਠ ਕੇ ਧਾਰਾਂ ਕੱਢਣ ਚਲਾ ਗਿਆ ਤੇ ਦਿਨ ਚੜ੍ਹਦੇ ਤੱਕ ਉਸਨੇ ਸਾਰੇ ਕੰਮ ਨਿਬੇੜ ਦਿੱਤੇ। ਹਰਲੀਨ ਨੇ ਉਸ ਨੂੰ ਰੋਟੀ ਕਮਰੇ 'ਚ ਫੜਾ ਦਿੱਤੀ ਤੇ ਕਹਿਣ ਲੱਗੀ, ਕੁਲਵੀਰ ਮੈਂ ਇੱਕ ਗੱਲ ਕਰਨੀ ਆ ਤੁਹਾਡੇ ਨਾਲ। ਕਾਲਾ, ਹਾਂ ਹਾਂ ਦੱਸੋ। ਹਰਲੀਨ, ਜਿੰਨਾ ਚਿਰ ਤੁਹਾਨੂੰ ਨੌਕਰੀ ਨਹੀਂ ਮਿਲ ਜਾਂਦੀ ਏਦਾਂ ਘਰੇ ਨਾ ਵਿਹਲੇ ਬੈਠਿਆ ਕਰੋ, ਤੁਸੀਂ ਖੇਤ ਚਲੇ ਜਾਇਆ ਕਰੋ। ਕੁਝ ਦਿਨਾਂ ਨੂੰ ਮੇਰੀਆਂ ਵੀ ਛੁੱਟੀਆਂ ਮੁੱਕ ਜਾਣੀਆਂ, ਫਿਰ ਮੈਂ ਵੀ ਸਕੂਲ ਚਲੇ ਜਾਇਆ ਕਰਨਾ। ਕਾਲਾ, ਪਰ ਅੱਜ ਅਚਾਨਕ ਮੇਰੇ ਖੇਤ ਜਾਣ ਦੀ ਗੱਲ ਤੁਹਾਡੇ ਮਨ 'ਚ ਕਿਵੇਂ ਆ ਗਈ? ਹਰਨਾਮ, ਹਰਲੀਨ ਧੀਏ, ਬਾਹਰੋਂ ਆਵਾਜ਼ ਮਾਰਦਾ ਹਰਲੀਨ ਨੂੰ ਚੁੰਨੀ ਠੀਕ ਕਰਦੇ ਹੋਏ, ਆ ਜਾਓ ਵੀਰ ਜੀ, ਅੰਦਰ ਲੰਘ ਆਓ। ਹਰਨਾਮ, ਕਿਵੇਂ ਏ ਧੀਏ, ਤਕੜੀ ਏ? ਹਰਲੀਨ, ਹਾਂਜੀ ਵੀਰ ਜੀ, ਠੀਕ ਆ। ਹਰਨਾਮ, ਪੁੱਤ ਕੀ ਗੱਲ ਹੋਈ ਸੀ ਅੱਜ ਸਵੇਰੇ ਸਵੇਰੇ? ਚਰਨੋਂ ਕਿਉਂ ਗੁੱਸਾ ਕਰ ਰਹੀ ਸੀ ਤੇਰੇ ਤੇ? ਕਾਲਾ ਹਰਲੀਨ ਦੇ ਮੂੰਹ ਵੱਲ ਵੇਖਣ ਲੱਗਾ। ਹਰਲੀਨ, ਨਹੀਂ ਵੀਰ ਜੀ, ਕੋਈ ਗੱਲ ਨਹੀਂ। ਹਰਨਾਮ, ਧੀਏ ਹੁਣ ਮੇਰੇ ਤੋਂ ਵੀ ਲੁਕਾਵੇਂਗੀ? ਦੱਸ ਮੈਨੂੰ ਕੀ ਹੋਇਆ? ਤਾਂ ਫਿਰ ਹਰਲੀਨ ਨੇ ਸਾਰੀ ਗੱਲ ਦੱਸੀ। ਹਰਨਾਮ, ਪੁੱਤ ਜੋ ਵੀ ਕੁਝ ਹੋਇਆ ਉਹਦੇ ਲਈ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਤੇਰੇ ਤੋਂ, ਬਾਕੀ ਮੈਂ ਕਰਦਾ ਕੋਈ ਨਾ ਇੰਤਜ਼ਾਮ ਡੰਗਰਾਂ ਦਾ ਵੀ। ਹਰਲੀਨ, ਨਹੀਂ ਵੀਰ ਜੀ, ਤੁਸੀਂ ਮਾਫੀ ਮੰਗ ਕੇ ਮੈਨੂੰ ਸ਼ਰਮਿੰਦਾ ਨਾ ਕਰੋ। ਇਹ ਤਾਂ ਮੇਰੀ ਖੁਸ਼ਕਿਸਮਤੀ ਹੈ ਕਿ ਮੈਨੂੰ ਇੰਨਾ ਵਧੀਆ ਘਰ ਪਰਿਵਾਰ ਮਿਲਿਆ, ਜਿਸ ਦੇ ਬਾਰੇ ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਤਾਂ ਕੀ ਹੋਇਆ ਜੋ ਉਹ ਸੁਭਾਅ ਦੇ ਥੋੜੇ ਕੌੜੇ ਤੇ ਰੁੱਖੇ ਨੇ, ਇੰਨਾ ਕੁ ਤਾਂ ਤੁਹਾਡੇ ਸਭ ਲਈ ਮੈਂ ਝੱਲ ਵੀ ਲਵਾਂਗੀ। ਹਰਨਾਮ, ਜਿਉਂਦੀ ਵਸਦੀ ਰਹਿ ਧੀਏ, ਇੱਕ ਤਾਂ ਤੂੰ ਸੁਧਾਰ ਦਿੱਤਾ, ਕਾਲੇ ਵੱਲ ਇਸ਼ਾਰਾ ਕਰਦੇ ਕਿਹਾ, ਹੁਣ ਚਰਨੋਂ ਨੂੰ ਵੀ ਤੂੰ ਹੀ ਸੁਧਾਰਨਾ। ਕਦੇ ਵੀ ਕਿਸੇ ਚੀਜ਼ ਦੀ ਲੋੜ ਹੋਈ ਤਾਂ ਸੰਗੀ ਨਾ ਧੀਏ, ਮੈਨੂੰ ਦੱਸੀ। ਚੰਗਾ ਹੁਣ ਮੈਂ ਚੱਲਦਾ। ਹਰਨਾਮ ਹਰਨਾਮ ਦੇ ਜਾਣ ਤੋਂ ਬਾਅਦ ਕਾਲਾ ਕਹਿਣ ਲੱਗਾ, ਅੱਛਾ ਤਾਂ ਹੀ ਮੈਨੂੰ ਕਹਿ ਰਹੀ ਸੀ ਕਿ ਤੁਸੀਂ ਖੇਤ ਜਾਇਆ ਕਰੋ, ਘਰ ਵਿਹਲੇ ਨਾ ਰਿਹਾ ਕਰੋ, ਤੇ ਭਾਬੀ ਨੇ ਜੋ ਸਵੇਰੇ ਤੇਰੇ ਨਾਲ ਕੀਤਾ ਉਹ ਤੁਸੀਂ ਮੈਨੂੰ ਦੱਸਣਾ ਵੀ ਜ਼ਰੂਰੀ ਨਹੀਂ ਸਮਝਿਆ, ਕਿਉਂ? ਹਰਲੀਨ, ਨਹੀਂ ਕੁਲਵੀਰ, ਉਹ ਗੱਲ ਨਹੀਂ, ਮੈਂ ਤੁਹਾਨੂੰ ਦੁਖੀ ਨਹੀਂ ਦੇਖ ਸਕਦੀ ਤਾਂ ਨਹੀਂ ਦੱਸਿਆ, ਵੈਸੇ ਵੀ ਤੁਸੀਂ ਟੈਨਸ਼ਨ ਛੇਤੀ ਲੈ ਲੈਂਦੇ ਹੋ। ਕਾਲਾ, ਉੱਠ ਕੇ ਮੇਰੇ ਕੋਲ ਆਓ। ਜਦ ਹਰਲੀਨ ਉਸਦੇ ਕੋਲ ਆਈ, ਕਾਲਾ ਉਸਨੂੰ ਬਾਹਾਂ 'ਚ ਭਰਦੇ ਹੋਏ ਕਹਿਣ ਲੱਗਾ, ਦੇਖੋ ਹਰਲੀਨ, ਆਪਾਂ ਜਿਸ ਦਿਨ ਗੁਰੂ ਸਾਹਿਬ ਦੀ ਹਜ਼ੂਰੀ 'ਚ ਲਾਵਾਂ ਲਈਆਂ ਸੀ, ਉਸ ਦਿਨ ਤੋਂ ਹੀ ਸਾਡਾ ਹਰ ਇੱਕ ਦੁੱਖ ਸੁੱਖ ਸਾਂਝਾ ਹੋ ਗਿਆ ਸੀ। ਕੋਈ ਵੀ ਗੱਲ, ਕੋਈ ਵੀ ਪਰੇਸ਼ਾਨੀ ਹੋਵੇ ਤਾਂ ਮੈਨੂੰ ਜ਼ਰੂਰ ਦੱਸਣਾ, ਇਹ ਨਹੀਂ ਕਿ ਇਕੱਲੇ ਬੈਠੇ ਦੁੱਖਾਂ ਨਾਲ ਲੜੀ ਜਾਓ। ਇੱਕ ਗੱਲ ਯਾਦ ਰੱਖਣਾ, ਮੈਂ ਹਮੇਸ਼ਾ ਤੁਹਾਡੇ ਨਾਲ ਹਾਂ, ਜਦ ਤੱਕ ਮੌਤ ਨਹੀਂ ਆਪਾਂ ਨੂੰ ਅਲੱਗ ਕਰ ਦਿੰਦੀ। ਹਰਲੀਨ, ਇਹ ਕੀ ਕਹਿ ਰਹੇ ਹੋ ਤੁਸੀਂ? ਅੱਜ ਤਾਂ ਇਹ ਗੱਲ ਕਹਿ ਦਿੱਤੀ, ਤੁਸੀਂ ਦੁਬਾਰਾ ਮੁੜ ਕੇ ਨਹੀਂ ਕਹਿਣੀ, ਸਮਝ ਗਏ? ਰੱਬ ਕਰੇ ਮੇਰੀ ਵੀ ਉਮਰ ਤੁਹਾਨੂੰ ਲੱਗ ਜਾਏ, ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ। ਆ ਕੇ ਉਹ ਉਹਦੇ ਗਲ ਨਾਲ ਲੱਗ ਗਈ। ਮੈਨੂੰ ਯਕੀਨ ਹੈ ਕਿ ਤੂੰ ਇੱਕ ਦਿਨ ਭਾਬੀ ਨੂੰ ਜ਼ਰੂਰ ਬਦਲ ਦੇਵੇਂਗੀ। ਫਿਰ ਕਾਲਾ ਉੱਠ ਕੇ ਖੇਤ ਨੂੰ ਚਲਾ ਗਿਆ ਤੇ ਹਰਲੀਨ ਘਰ ਦੇ ਕੰਮ 'ਚ ਲੱਗ ਗਈ। ਸ਼ਾਮ ਨੂੰ ਚਰਨੋਂ ਸ਼ਨੀ ਮਣੀ ਮਗਰ ਪਈ ਸੀ, ਪੜ੍ਹ ਲੋ, ਪੇਪਰ ਸਿਰ ਤੇ ਨੇ। ਉਹ ਪਤੰਗ ਲੈ ਕੇ ਕੋਠੇ ਤੇ ਚੜੇ ਹੋਏ ਸਨ। ਰੌਲਾ ਸੁਣ ਕੇ ਹਰਲੀਨ ਬਾਹਰ ਆਈ ਤਾਂ ਭਾਬੀ ਨੂੰ ਪੁੱਛਣ ਲੱਗੀ। ਹਰਲੀਨ, ਭਾਬੀ ਕੀ ਹੋਇਆ? ਚਰਨੋਂ, ਹੋਇਆ ਤਾਂ ਮੇਰਾ ਸਿਰ ਆ ਚੋਣੇ ਨੇ ਦੁਖੀ ਕਰ ਰੱਖਿਆ। ਪੇਪਰ ਸਿਰ ਤੇ ਆਏ ਖੜੇ ਨੇ, ਪਰ ਇਹਨਾਂ ਨੂੰ ਕੋਈ ਫਿਕਰ ਨਹੀਂ। ਲੋਕਾਂ ਦੇ ਨਿਆਣੇ ਇੰਨੇ ਨੰਬਰ ਲੈ ਕੇ ਆਉਂਦੇ ਨੇ, ਪਰ ਇਹ ਹਰ ਵਾਰੀ ਮੇਰੀ ਉੱਥੇ ਸਭ ਦੇ ਸਾਹਮਣੇ ਬੇਇੱਜ਼ਤੀ ਕਰਾਉਂਦੇ ਆ, ਮਸਾਂ ਪਾਸ ਹੁੰਦੇ ਆ। ਇੰਨੀਆਂ ਇੰਨੀਆਂ ਫੀਸਾਂ ਜਾਂਦੀਆਂ ਨੇ, ਪਰ ਇਹਨਾਂ ਨੂੰ ਕੋਈ ਪਰਵਾਹ ਨਹੀਂ। ਹਰਲੀਨ, ਭਾਬੀ ਤੁਸੀਂ ਫਿਕਰ ਨਾ ਕਰੋ, ਮੈਂ ਕਰਦੀ ਹਾਂ ਕੁਝ। ਚਰਨੋਂ, ਤੂੰ ਮਾਰ ਲੈ ਜਿਹੜਾ ਤੀਰ ਮਾਰਨਾ, ਕਹਿ ਕੇ ਅੰਦਰ ਚਲੀ ਗਈ। ਹਰਲੀਨ ਕੋਠੇ ਤੇ ਗਈ ਤੇ ਸ਼ਨੀ ਮਣੀ ਨੂੰ ਉਤਾਰ ਕੇ ਥੱਲੇ ਲੈ ਕੇ ਆਈ ਤੇ ਆਪਣੇ ਕਮਰੇ 'ਚ ਲੈ ਗਈ। ਹਰਲੀਨ, ਇੱਧਰ ਮੇਰੀ ਗੱਲ ਸੁਣੋ। ਕਿਉਂ ਬਈ ਗੋਲੂ ਮੋਲੂ, ਪੜ੍ਹਦੇ ਕਿਉਂ ਨਹੀਂ ਤੁਸੀਂ? ਤੁਹਾਨੂੰ ਪਤਾ ਨਾ ਤੁਹਾਡੇ ਪੇਪਰ ਨੇੜੇ ਆ ਰਹੇ ਆ। ਸ਼ਨੀ, ਚਾਚੀ ਜੀ ਮੈਂ ਬਹੁਤ ਕੋਸ਼ਿਸ਼ ਕਰਦਾ ਪਰ ਮੇਰੇ ਪੱਲੇ ਕੁਝ ਨਹੀਂ ਪੈਂਦਾ। ਨਹੀਂ, ਉਲਟਾ ਉਹ ਸਾਨੂੰ ਹਰ ਰੋਜ਼ ਪਨਿਸ਼ਮੈਂਟ ਕਰ ਦਿੰਦੇ। ਮੈਡਮ ਤੁਸੀਂ ਵੀ ਇਦਾਂ ਹੀ ਕਰਦੇ ਹੋ ਆਪਣੇ ਸਕੂਲ 'ਚ ਬੱਚਿਆਂ ਨਾਲ। ਮਣੀ ਵਿੱਚ ਸ਼ਨੀ ਨੂੰ ਟੋਕਦਾ ਹੋਇਆ ਕਹਿਣ ਲੱਗਾ।
ਹਰਲੀਨ, ਨਹੀਂ ਪੁੱਤ, ਸਾਡੇ ਸਕੂਲ ਨਹੀਂ ਹੁੰਦਾ ਇਹ ਸਭ ਤੇ ਟੀਚਰ ਵੀ ਤਾਂ ਹੀ ਸਜ਼ਾ ਦਿੰਦਾ ਜੇ ਤੁਸੀਂ ਗਲਤੀ ਕਰਦੇ ਹੋ। ਚਾਚੀ, ਅਸੀਂ ਵੀ ਫਿਰ ਤਾਂ ਤੁਹਾਡੇ ਸਕੂਲੇ ਤੁਹਾਡੇ ਕੋਲ ਪੜ੍ਹਨਾ, ਦੋਨਾਂ ਇਕੱਠੇ ਬੋਲੇ। ਹਰਲੀਨ, ਜੇ ਮੇਰੇ ਸਕੂਲ ਮੇਰੇ ਕੋਲ ਪੜ੍ਹਨਾ ਤਾਂ ਜੋ ਮੈਂ ਕਹਾਂਗੀ ਉਹ ਤੁਹਾਨੂੰ ਕਰਨਾ ਪਏਗਾ। ਸ਼ਨੀ, ਕੀ ਕਰਨਾ ਪਏਗਾ? ਹਰਲੀਨ, ਪਾਸ ਹੋ ਕੇ ਦਿਖਾਉਣਾ ਸਭ ਨੂੰ ਇਸ ਵਾਰੀ, ਉਹ ਵੀ ਵਧੀਆ ਨੰਬਰਾਂ ਨਾਲ। ਫਿਰ ਮੈਂ ਤੁਹਾਡੀ ਐਡਮਿਸ਼ਨ ਆਪਣੇ ਸਕੂਲ ਵਿੱਚ ਕਰਵਾਵਾਂਗੀ ਤੇ ਉੱਥੇ ਰੋਜ਼ ਚੀਜ਼ੀ ਮਿਲਿਆ ਕਰੂਗੀ। ਫਿਰ ਤੁਹਾਨੂੰ ਤੇ ਆਪਾਂ ਮਿਲ ਕੇ ਖੂਬ ਖੇਡਿਆ ਕਰਾਂਗੇ। ਬੋਲੋ, ਮਨਜ਼ੂਰ ਹੈ? ਫਿਰ ਦੋਵੇਂ ਬੋਲੇ, ਠੀਕ ਹੈ, ਅਸੀਂ ਪਾਸ ਹੋ ਕੇ ਦਿਖਾਵਾਂਗੇ ਤੁਹਾਨੂੰ। ਹਰਲੀਨ, ਗੁੱਡ, ਜਾਓ ਹੁਣ ਫਿਰ ਆਪਣਾ ਸਕੂਲ ਬੈਗ ਲੈ ਕੇ ਆਓ, ਆਪਾਂ ਪੜ੍ਹਾਈ ਸ਼ੁਰੂ ਕਰੀਏ। ਦੋਵੇਂ ਭੱਜ ਕੇ ਬੈਗ ਚੱਕ ਲਿਆਏ ਤੇ ਹਰਲੀਨ ਨੇ ਉਹਨਾਂ ਨੂੰ ਪੜ੍ਹਾਉਣਾ ਸ਼ੁਰੂ ਕਰ ਦਿੱਤਾ।